ਬਿਲਕੁਲ ਜੀ, ਦੇਖੋ 27 ਦਿਨ ਪੂਰੇ ਹੋ ਗਏ ਆ, ਕੁਝ ਕੁ ਘੰਟਿਆਂ ਬਾਅਦ 28ਵਾਂ ਦਿਨ ਸ਼ੁਰੂ ਹੋ ਜਾਣਾ। ਡੱਲੇਵਾਲ ਸਾਹਿਬ ਭੁੱਖੇ ਆ। ਡੱਲੇਵਾਲ ਸਾਹਿਬ ਨੇ ਇੱਕ ਵੀ ਬੁਰਕੀ ਰੋਟੀ ਦੀ ਨਹੀਂ ਖਾਧੀ, ਕੁਝ ਵੀ ਨਹੀਂ ਖਾਧਾ ਪਿਛਲੇ 27 28 ਦਿਨਾਂ ਤੋਂ। ਤੇ ਜਦੋਂ ਕੋਈ ਬੰਦਾ ਇੰਨੇ ਚਿਰ ਤੋਂ ਭੁੱਖ ਕੱਟ ਰਿਹਾ ਹੋਵੇ ਤੇ ਉਹ ਕੈਂਸਰ ਦਾ ਵੀ ਪੇਸ਼ੈਂਟ ਹੋਵੇ, ਉਹਨੂੰ ਲਿਵਰ ਦੀ ਵੀ ਸਮੱਸਿਆ ਹੋਵੇ, ਉਹਨੂੰ ਸ਼ੂਗਰ ਦੀ ਵੀ ਸਮੱਸਿਆ ਹੋਵੇ, ਤੇ ਫਿਰ ਉਹਦੇ ਉੱਤੇ ਖਤਰਾ ਮੰਡਰਾਉਣਾ ਤਾਂ ਕੁਦਰਤੀ ਆ, ਇਹ ਆਪਾਂ ਮੰਨੀਏ ਜਾਂ ਨਾ ਮੰਨੀਏ। ਮੈਂ ਹੈਰਾਨ ਆ ਇਸ ਗੱਲ ਦੇ ਉੱਤੇ, ਜਿਹੜੀ ਪੰਜਾਬ ਦੀ ਸਰਕਾਰ ਰਿਪੋਰਟ ਪੇਸ਼ ਕਰਦੀ ਆ ਮਾਨਯੋਗ ਅਦਾਲਤ ਦੇ ਵਿੱਚ, ਉਹਦੇ ਵਿੱਚ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਡੱਲੇਵਾਲ ਸਾਹਿਬ ਦੀ ਹਾਲਤ ਸਥਿਰ ਆ, ਪਰ ਜਿਹੜੀ ਡਾਕਟਰ ਸਵੈਮਾਨ ਸਿੰਘ ਦੀ ਟੀਮ ਆ ਜਿਹੜੀ ਉਹ ਟੈਸਟ ਕਰਦੀ ਆ, ਉਹਦੇ ਵਿੱਚ ਸਾਰਾ ਕੁਝ ਵਿਗੜਿਆ ਹੋਇਆ ਹੁੰਦਾ। ਤੇ ਡਾਕਟਰ ਸਵੈਮਾਨ ਨੇ ਗੱਲ ਕਹੀ ਆ ਕਿ ਅਸੀਂ ਉਵੇਂ
ਹੈਲੋ ਟਹਿਣਾ ਜੀ, ਤੁਹਾਡੀ
ਕਹਿੰਦਾ ਹੁੰਦਾ ਨਾ ਵੀ
ਆਵਾਜ਼ ਕੱਟ ਗਈ ਆ, ਦੁਬਾਰਾ ਦੱਸਿਓ ਜਰਾ ਡਾਕਟਰ ਸਵੈਮਾਨ ਉਹਨਾਂ ਨੇ ਕੀ ਕਿਹਾ।
ਹੈਲੋ, ਜਿਵੇਂ ਸਿਆਣੇ ਕਹਿੰਦੇ ਹੁੰਦੇ ਵੀ ਇਹ ਜਿਹੜੇ ਸਰੀਰ ਨੇ ਸਰੀਰ ਨੂੰ ਛੱਡਤਾ ਜਾਂ ਮਾਸ ਨੇ ਮਾਸ ਛੱਡਤਾ, ਇਹ ਉਹ ਹਾਲਾਤ ਬਣੇ ਪਏ ਆ। ਹੁਣ ਉਹ ਉੱਠ ਵੀ ਨਹੀਂ ਸਕਦੇ, ਹੁਣ ਉਹ ਬੋਲ ਵੀ ਨਹੀਂ ਸਕਦੇ, ਹੁਣ ਉਹ ਤੁਰ ਵੀ ਨਹੀਂ ਸਕਦੇ, ਬਸ ਉਹ ਇੱਕ ਥਾਂ ਦੇ ਉੱਤੇ ਪਏ ਆ ਤੇ ਸਾਹ ਲੈ ਰਹੇ ਆ। ਸੋ ਇਹ ਹਾਲਾਤ ਆ ਜੀ। ਬਾਕੀ ਬਾਬਾ ਭਲੀ ਕਰੇ, ਚੜ੍ਹਦੀ ਕਲਾ ਦੇ ਵਿੱਚ ਰਹਿਣਾ ਅਸੀਂ ਇਹਦੀ ਅਰਦਾਸ ਕਰਦੇ ਆ, ਪਰ ਹਾਲਾਤ ਨਾਜ਼ੁਕ ਆ। ਤੇ ਦੂਜੀ ਦੁੱਖ ਦੀ ਗੱਲ ਇਹ ਆ ਵੀ ਕੇਂਦਰ ਦੀ ਸਰਕਾਰ ਦੇ ਕੰਨ ਦੇ ਉੱਤੇ ਇੱਕ ਜੂੰ ਨਹੀਂ ਸਰਕੀ। ਉਹਨਾਂ ਦੀ ਨਜ਼ਰ ਦੇ ਵਿੱਚ ਡੱਲੇਵਾਲ ਹਨ ਜਾਂ ਸਨ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਉਹ ਤਾਂ ਹਾਲਤ ਚਿੰਤਾਜਨਕ ਹੈ ਜੀ।
ਉਧਰ ਡੀਜੀਪੀ ਨੇ ਦਾਅਵਾ ਕੀਤਾ ਜੀ ਕਿ ਜਿਹੜੇ ਥਾਣਿਆਂ ਤੇ, ਚੌਂਕੀਆਂ ਤੇ, ਪੁਲਿਸ ਚੌਂਕੀਆਂ ਤੇ ਹਮਲੇ ਹੋ ਰਹੇ ਨੇ, ਇਹਨਾਂ ਦੇ ਮਾਮਲੇ ਵਿੱਚ 3 ਜਣੇ ਕਾਬੂ ਕਰ ਲਏ ਗਏ ਨੇ।
ਹਾਂ ਬਿਲਕੁਲ ਜੀ, ਅੱਜ ਪੰਜਾਬ ਦੇ ਡੀਜੀਪੀ ਸਾਹਿਬ ਦੇ ਵੱਲੋਂ ਇਸ ਗੱਲ ਦਾ ਦਾਅਵਾ ਕੀਤਾ ਗਿਆ ਕਿ ਅਸੀਂ 3 ਜਣੇ ਉਹ ਕਾਬੂ ਕਰ ਲਏ ਆ ਜਿਹੜੇ ਕਿ ਪੰਜਾਬ ਦੇ ਖਾਸ ਕਰਕੇ ਮਾਝਾ ਦੇ ਥਾਣੇ ਦੇ ਉੱਤੇ ਹਮਲਾ ਕਰਦੇ ਆ। ਕਿਉਂਕਿ ਪਿਛਲੇ ਕੁਝ ਕੁ ਸਮੇਂ ਤੋਂ ਲਗਾਤਾਰ ਨਾਗਰ ਸਾਹਿਬ ਇਹ ਖਬਰਾਂ ਆਉਂਦੀਆਂ ਕਿ ਫਲਾਣੀ ਥਾਂ ਦੇ ਉੱਤੇ ਜਿਹੜੇ ਆ ਉਹ ਕਿਸੇ ਨੇ ਚੌਂਕੀ ਤੇ ਹਮਲਾ ਕਰਤਾ, ਮਾਝੇ ਦੇ ਫਲਾਣੇ ਥਾਣੇ ਦੇ ਵਿੱਚ ਹਮਲਾ ਕਰਤਾ, ਬਾਹਰ ਹਮਲਾ ਕਰਤਾ, ਅੰਦਰ ਹਮਲਾ ਕਰਤਾ, ਇਹ ਖਬਰਾਂ ਬੜੀਆਂ ਆਈਆਂ। ਪਰ ਅੱਜ ਡੀਜੀਪੀ ਸਾਹਿਬ ਦੇ ਵੱਲੋਂ ਗੱਲ ਕਹੀ ਗਈ ਹੈ ਕਿ ਗੁਰਦਾਸਪੁਰ ਦੇ ਥਾਣੇ ਦੇ ਉੱਤੇ ਹਮਲਾ ਕਰਨ ਵਾਲੇ ਜਿਹੜੇ ਗ੍ਰਨੇਡ ਹਮਲਾ ਕਰਨ ਵਾਲੇ ਆ, ਤੇ ਉਹਨਾਂ ਦੇ ਵਿੱਚੋਂ 3 ਮੁਲਜ਼ਮਾਂ ਨੂੰ ਅਸੀਂ ਕਹਿੰਦੇ ਜੀ ਕਿ ਇਨਕਾਊਂਟਰ ਕਰਕੇ ਗ੍ਰਿਫਤਾਰ ਕੀਤਾ ਹੈਗਾ। ਇਹ ਕਹਿੰਦੇ ਜੀ ਕਿ ਇਹਨਾਂ ਦਾ ਜਿਹੜਾ ਸਬੰਧ ਆ ਇਹ ਖਾਲਿਸਤਾਨ ਜ਼ਿੰਦਾਬਾਦ ਫੋਰਸ ਨਾਲ ਜੁੜਿਆ ਹੋਇਆ, ਇਹ ਸਰਹੱਦੀ ਇਲਾਕਿਆਂ ਦੇ ਵਿੱਚ ਥਾਣਿਆਂ ਦੇ ਉੱਤੇ ਹਮਲਾ ਕਰਨ ਦੇ ਲਈ ਜ਼ਿੰਮੇਵਾਰ ਹੈ। ਇਹਦੇ ਵਿੱਚ ਪਤਾ ਲੱਗਾ ਜੀ ਕਿ ਤਿੰਨਾਂ ਦੇ ਕੋਲੋਂ ਕਹਿੰਦੇ 2 ਗਲੋਕ ਪਿਸਟਲਾਂ ਤੇ 2 AK-47 ਫੜੀਆਂ ਗਈਆਂ। ਇਹ ਯੂਪੀ ਦੇ ਵਿੱਚ ਪੀਲੀਭੀਤ ਖੇਤਰ ਦੇ ਵਿੱਚ ਇਹਨਾਂ ਨੂੰ ਕਾਬੂ ਕੀਤਾ ਗਿਆ। ਕਹਿੰਦੇ ਵੀ ਯੂਪੀ ਦੀ ਪੁਲਿਸ ਤੇ ਪੰਜਾਬ ਦੀ ਪੁਲਿਸ ਦੇ ਵੱਲੋਂ ਸਾਂਝਾ ਆਪਰੇਸ਼ਨ ਕੀਤਾ ਗਿਆ ਹੈ।
ਬਾਜਵਾ ਸਾਹਿਬ ਕਹਿੰਦੇ ਜੀ ਹਾਲਾਤ ਪੰਜਾਬ ਦੇ ਬੜੇ ਮਾੜੇ ਆ ਤੇ ਸੀਐਮ ਸਾਡਾ ਕ੍ਰਿਕਟ ਦੇਖਦਾ ਫਿਰਦਾ।
ਦੇਖੋ ਗੱਲ ਇਹ ਜੀ ਕਿ ਕ੍ਰਿਕਟ ਦੇਖੋ, ਕਬੱਡੀ ਦੇਖੋ, ਇਹ ਤੁਹਾਡੀ ਨਿੱਜੀ ਇੱਛਾ ਹੈਗੀ ਆ, ਪਰ ਉਸ ਤੋਂ ਪਹਿਲਾਂ ਪੰਜਾਬ ਦੇ ਹਾਲਾਤ ਦੇਖੋ, ਇਹ ਵੀ ਬੇਨਤੀ ਆ।
ਕਿਸੇ ਨੂੰ ਕਿਸੇ ਦੇ ਕਬੱਡੀ ਦੇਖਣ ਦੇ ਉੱਤੇ, ਕੋਈ ਬੈਡਮਿੰਟਨ ਦੇਖੇ, ਕੋਈ ਵਾਲੀਬਾਲ ਦੇਖੇ, ਕਿਸੇ ਨੂੰ ਇਤਰਾਜ਼ ਥੋੜ੍ਹੀ ਆ। ਪਰ ਗੱਲ ਇਹ ਜੀ ਕਿ ਉਸ ਤੋਂ ਪਹਿਲਾਂ ਪੰਜਾਬ ਦੇ ਹਾਲਾਤ ਜਿਹੜੇ ਸੁਧਾਰਨ ਦੀ ਜ਼ਿੰਮੇਵਾਰੀ ਆ ਉਹ ਕੌਣ ਨਿਭਾਉਂਦਾ, ਸਵਾਲਾਂ ਦਾ ਸਵਾਲ ਇਹ ਆ। ਪ੍ਰਤਾਪ ਸਿੰਘ ਬਾਜਵਾ ਨੇ ਗੱਲ ਕਹੀ ਆ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਾ ਰਹੇ ਆਸਟ੍ਰੇਲੀਆ 26 ਤਰੀਕ ਨੂੰ। ਉਹ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਨੇ ਆਸਟ੍ਰੇਲੀਆ ਚਲੇ ਜਾਣਾ, ਉਹਨਾਂ ਨੂੰ ਉੱਥੇ ਜਾ ਕੇ ਆਸਟ੍ਰੇਲੀਆ ਦੇ ਨਾਲ ਜਿਹੜਾ ਆਸਟ੍ਰੇਲੀਆ ਦੇ ਵਿੱਚ ਕ੍ਰਿਕਟ ਦਾ ਮੈਚ ਦੇਖਣ ਦੀ ਕਹਿੰਦੇ ਵੀ ਇਸ ਵੇਲੇ ਹੈਗੀ ਜੀ ਚੇਸ਼ਟਾ ਹੈਗੀ ਆ। ਪਰ ਉਹ ਕਹਿੰਦੇ ਪੰਜਾਬ ਦੇ ਵਿੱਚ ਇਸ ਵੇਲੇ ਡੱਲੇਵਾਲ ਸਾਹਿਬ ਦਾ ਕੀ ਹਾਲ ਆ, ਇੱਥੇ ਪੰਜਾਬ ਦੇ ਥਾਣਿਆਂ ਤੇ ਹਮਲੇ ਹੋਈ ਜਾਂਦੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਪੰਜਾਬ ਦੀ ਜਿਹੜੀ ਸਰਕਾਰ ਆ ਇਹ ਗੈਰ ਜ਼ਿੰਮੇਵਾਰ ਸਰਕਾਰ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੀ ਕੋਈ ਚਿੰਤਾ ਨਹੀਂ ਆ। ਉਹ ਕਹਿੰਦੇ ਪੰਜਾਬ ਦੇ ਹਾਲਾਤ ਇਸ ਵੇਲੇ ਨਾਜ਼ੁਕ ਹੋਏ ਪਏ ਆ। ਆਹ ਗੱਲਾਂ ਉਹਨਾਂ ਨੇ ਕਹੀਆਂ ਜੀ।
ਤੇ ਹੁਣੇ-ਹੁਣੇ ਨਗਰ ਨਿਗਮ ਦੀਆਂ ਕੌਂਸਲ ਦੀਆਂ ਚੋਣਾਂ ਹੋਈਆਂ ਨੇ ਜੀ, ਕੀ ਨਤੀਜੇ ਰਹੇ ਨੇ ਪੰਜਾਬ ਭਰ ਦੇ?
ਦੇਖੋ, ਇੱਕ ਤਾਂ ਗੱਲ ਬੜੀ ਕਲੀਅਰ ਆ ਬਈ ਨਾ ਤਾਂ ਕਿਰਦਾਰਾਂ ਦੀ ਪਹਿਲਾਂ ਕੋਈ ਕਦਰ ਹੁੰਦੀ ਸੀ ਤੇ ਨਾ ਹੀ ਅੱਜ ਕਿਰਦਾਰ ਬਚੇ ਆ, ਨਾ ਬਾਕੀ ਪਾਰਟੀਆਂ ਦੇ ਵਿੱਚ ਤੇ ਇੱਕ ਪੈਸੇ ਦਾ ਕਿਰਦਾਰ ਆਮ ਆਦਮੀ ਪਾਰਟੀ ਦੇ ਵਿੱਚ ਵੀ ਹੈ ਨਹੀਂਗਾ। ਤੁਸੀਂ ਦੇਖੋ ਵੀ ਆਮ ਆਦਮੀ ਪਾਰਟੀ ਦਾ ਕਿਰਦਾਰ ਕੀ ਕਰਾਂਗੇ, ਇਹ ਇਹੀ ਗੱਲ ਕਹਿੰਦੇ ਵੀ ਭਾਈ ਸਾਡੇ ਚੰਗੇ ਤੇ ਬਾਕੀ ਵਿਰੋਧੀ ਪਾਰਟੀਆਂ ਦੇ ਵਿੱਚ ਕਿਰਦਾਰ ਨਹੀਂ ਚੰਗੇ ਤੇ ਅਸੀਂ ਪਰਿਵਾਰਵਾਦ ਨਾਲ ਨਹੀਂ ਜੁੜੇ ਤੇ ਆਹ ਨਹੀਂ ਹੋਇਆ ਤੇ ਉਹ ਨਹੀਂ ਹੋਇਆ, ਪਰ ਸਾਰਾ ਕੁਝ ਨਾਦਰ ਸਾਹਿਬ ਉਵੇਂ ਹੀ ਹੁੰਦਾ। ਲੁਧਿਆਣੇ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਆ ਉਹਦੇ ਵਿੱਚੋਂ ਬਹੁਤਿਆਂ ਨੇ ਆਪਣੀਆਂ ਵਹੁਟੀਆਂ, ਆਪਦੇ ਪੁੱਤਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਟਿਕਟਾਂ ਦਵਾਈਆਂ। ਇਹ ਤਾਂ ਚਲੋ ਭਲਾ ਹੋਵੇ ਉੱਥੋਂ ਦੇ ਲੋਕਾਂ ਦਾ ਜਿਨ੍ਹਾਂ ਨੇ ਗਰਾਊਂਡ ਲੈਵਲ ਦੇ ਉੱਤੇ ਜਿਹੜੇ ਆਮ ਆਦਮੀ ਪਾਰਟੀ ਦੇ ਨੇਤਾ ਹੈ ਨਹੀਂਗੇ ਉਹਨਾਂ ਨੂੰ ਪਰੇ ਕਰਕੇ ਮਾਰਿਆ। ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਇੱਥੇ ਗੁਰਪ੍ਰੀਤ ਗੋਪੀ, ਉਹਨਾਂ ਦੀ ਘਰਵਾਲੀ ਹਾਰ ਗਈ ਆ, ਉਹਨਾਂ ਨੇ ਕੌਂਸਲਰ ਦੀ ਚੋਣ ਲੜੀ ਸੀ। ਇੱਥੇ ਹੈਗਾ ਜੀ ਅਸ਼ੋਕ ਕੁਮਾਰ ਪੱਪੀ, ਉਹਦੀ ਘਰਵਾਲੀ ਵੀ ਹਾਰ ਗਈ ਆ। ਭਾਰਤ ਭੂਸ਼ਣ ਆਸ਼ੂ ਦੀ ਘਰਵਾਲੀ ਵੀ ਹਾਰ ਗਈ ਆ। ਸੋ ਇਸ ਤਰੀਕੇ ਦੇ ਵੇਰਵੇ ਆ। ਪਰ ਇਸ ਦੇ ਬਾਵਜੂਦ ਆਮ ਆਦਮੀ ਪਾਰਟੀ ਨੇ ਬਾਕੀ ਪਾਰਟੀਆਂ ਦੇ ਬੰਦੇ ਪੱਟਣ ਦੇ ਵਿੱਚ ਰਿਕਾਰਡ ਪੈਦਾ ਕਰਤਾ, ਕਿਉਂਕਿ ਆਜ਼ਾਦ ਵਿਧਾਇਕ ਆ ਜਿਹੜੇ ਉਹ ਜਿੱਤੀ ਜਾਂਦੇ ਨੂੰ ਨਾਲ ਜੋੜੀ ਜਾਂਦੇ ਆ, ਫਿਰ ਜਿਹੜੇ ਬਾਕੀ ਵੱਖ-ਵੱਖ ਪਾਰਟੀਆਂ ਦੇ ਪੱਟ-ਪੱਟ ਕੇ ਆਪਣੇ ਵੱਲ ਲਈ ਜਾਂਦੇ ਆ। ਜਲੰਧਰ ਦੇ ਵਿੱਚ ਇਹਨਾਂ ਦੇ ਕੋਲੇ ਮੇਅਰ ਬਣਾਉਣ ਦੇ ਲਈ ਤਾਕਤ ਹੈ ਨਹੀਂ ਸੀ ਕਿਉਂਕਿ ਬਹੁਮਤ ਹੈ ਨਹੀਂਗਾ। ਲੁਧਿਆਣੇ ਦੇ ਵਿੱਚ ਤਾਕਤ ਹੈ ਨਹੀਂ, ਅੰਮ੍ਰਿਤਸਰ 'ਚ ਤਾਕਤ ਹੈ ਨਹੀਂ, ਪਰ ਹੋ ਸਕਦਾ ਸਾਰੀਆਂ ਥਾਵਾਂ ਤੇ ਇਹ ਬਣਾ ਲੈਣ, ਕਿਉਂਕਿ ਜਿਵੇਂ ਬੀਜੇਪੀ ਜਿੱਥੇ ਜਿਹੜੇ ਸੂਬੇ ਦੇ ਵਿੱਚ ਘੱਟ ਸੀਟਾਂ ਰਹਿ ਜਾਂਦੀਆਂ ਤੇ ਬਾਕੀ ਬੰਦਿਆਂ ਨੂੰ ਪੱਟ-ਪੱਟ ਕੇ ਆਪਦੀ ਸਰਕਾਰ ਬਣਾ ਲੈਂਦੀ ਆ, ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਮੇਅਰ ਬਣਾਉਣ ਦੀ ਆ ਕੁਝ ਕਰ ਰਹੀ ਆ। ਆਜ਼ਾਦ ਵੀ ਚੱਕ ਲਓ, ਉਹਨਾਂ ਦੀ ਪਾਰਟੀ ਦਾ ਬੰਦਾ ਪੱਟ ਲਓ, ਉਹਦਾ ਵੀ ਕੌਂਸਲਰ ਚੱਕ ਲਓ, ਬਹੁਮਤ ਏਦਾਂ ਸਾਬਤ ਕਰ ਲਓ ਤੇ ਏਦਾਂ ਮੇਅਰ ਬਣਾ ਲਓ।
ਹੂੰ ਹੂੰ ਪਰ ਉਹਦਾ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਨੂੰ ਜਿੰਨੇ ਹੁਣ ਨਿਗਮ ਆ, ਪਟਿਆਲਾ ਨਿਗਮ ਆ, ਜਲੰਧਰ ਨਿਗਮ ਆ, ਅੰਮ੍ਰਿਤਸਰ ਆ, ਬਠਿੰਡਾ ਹੈ, ਇਹਨਾਂ ਨਿਗਮਾਂ ਵਿੱਚ ਕੀ ਪੋਜੀਸ਼ਨ ਰਹੀ ਹੈ ਜੀ ਇਹਨਾਂ ਦੀ, ਆਮ ਆਦਮੀ ਪਾਰਟੀ ਦੀ?
ਦੇਖੋ ਜੀ, ਆਮ ਆਦਮੀ ਪਾਰਟੀ ਜਿਹੜੀ ਆ ਉਹਨੂੰ ਜਿਹੜਾ ਪੂਰਨ ਬਹੁਮਤ ਆ ਨਾ ਜਿਹੜਾ ਵੀ ਸਿੱਧੇ ਤੌਰ ਦੇ ਉੱਤੇ ਉਹ ਪਟਿਆਲੇ ਦੇ ਵਿੱਚ ਮਿਲਿਆ। ਪਟਿਆਲੇ ਦੇ ਵਿੱਚ ਇਹਨਾਂ ਦੇ ਕੋਲੇ ਬਹੁਮਤ ਸਾਬਤ ਹੋਇਆ। ਪਰ ਫਗਵਾੜੇ ਦੀ ਗੱਲ ਕਰੀਏ, ਫਗਵਾੜੇ ਦੇ ਵਿੱਚ ਕਾਂਗਰਸ ਅੱਗੇ ਆ, ਬਾਕੀ ਥਾਵਾਂ ਦੇ ਉੱਤੇ ਤੀਜੇ ਨੰਬਰ ਦੇ ਉੱਤੇ ਬੀਜੇਪੀ ਰਹੀ ਹੈ, ਦੂਜੇ ਨੰਬਰ ਦੇ ਉੱਤੇ ਕਾਂਗਰਸ ਰਹੀ ਹੈ, ਪਹਿਲੇ ਨੰਬਰ ਦੇ ਉੱਤੇ ਰਹੀ ਹੈ ਜੀ ਆਮ ਆਦਮੀ ਪਾਰਟੀ। ਪਰ ਗੱਲ ਇਹ ਜੀ ਕਿ ਇਹਨਾਂ ਨੂੰ ਉਹ ਜਿਹੜੀ ਮਨਚਾਹੀ ਸਫਲਤਾ ਨਹੀਂ ਮਿਲੀ ਜਿਹੜੀ ਕਿ ਇਹਨਾਂ ਨੂੰ ਆਸ ਕਰਨੀ ਬਣਦੀ ਸੀ। ਮਤਲਬ ਇਹ ਆ ਕਿ ਇਹਨਾਂ ਦੀਆਂ ਗੱਲਾਂ ਤੋਂ, ਇਹਨਾਂ ਦੇ ਲਾਰਿਆਂ ਤੋਂ ਲੋਕ ਔਖੇ ਆ। ਸ਼ਹਿਰੀ ਖੇਤਰ ਦੇ ਲੋਕ ਵੀ ਔਖੇ ਆ, ਪੇਂਡੂ ਖੇਤਰ ਦੇ ਵੀ ਔਖੇ ਆ। ਮੈਂ ਨਹੀਂ ਕਹਿਣਾ ਵੀ ਅਕਾਲੀ ਦਲ ਨੇ, ਕਾਂਗਰਸ ਨੇ ਕਮਾਲਾਂ ਕਰਤੀਆਂ, ਵੱਟ ਕੱਢਤੇ, ਉਹਨਾਂ ਨੇ ਤਾਂ ਪਤਾ ਹੀ ਆ ਨੰਗੇ ਚਿੱਟੇ ਹੀ ਆ। ਪਰ ਜਿਹੜੇ ਬਦਲਾਅ ਵਾਲੇ ਆ ਉਹ ਬਦਲੇ ਵਾਲੇ ਬਣ ਗਏ, ਬਦਲਾਅ ਵਾਲੇ ਜਿਹੜੇ ਉਹ ਵੀ ਦੂਜਿਆਂ ਵਰਗੇ ਹੀ ਆ। ਸੋ ਜਿਹੜੇ ਬੰਦੇ, ਮੈਂ ਤਾਂ ਇਹ ਸੋਚਦਾ ਹੁੰਦਾ ਵੀ ਜਿਹੜੀ ਪਾਰਟੀ ਦੇ ਕੋਲੇ ਆਪਦੇ ਬੰਦੇ ਪੂਰੇ ਕੌਂਸਲਰ ਖੜੇ ਕਰਨ ਜੋਗੇ ਹੈ ਨਹੀਂ, 13 ਐਮਪੀ ਵਾਸਤੇ ਖੜੇ ਕਰਨ ਜੋਗੇ ਹੈ ਨਹੀਂ, 117 ਵਿਧਾਇਕੀ ਵਾਸਤੇ ਹੈ ਨਹੀਂ, ਤੇ ਫਿਰ ਉਸ ਪਾਰਟੀ ਦੇ ਕੋਲੇ ਹੈ ਕੀ ਆ? ਸੋ ਗੱਲ ਇਹ ਜੀ ਕਿ ਆਮ ਆਦਮੀ ਪਾਰਟੀ ਵੀ ਬਾਕੀ ਪਾਰਟੀਆਂ ਵਰਗੀ ਹੈ, ਪਰ ਇਹਨਾਂ ਨੂੰ ਐਤਕੀ ਕੋਈ ਮਨਚਾਹੀ ਸਫਲਤਾ ਮਿਲੀ ਨਹੀਂ ਹੈ ਜੀ।
ਹੂੰ ਹੂੰ ਤੇ ਉਧਰ ਮੋਹਾਲੀ ਦੇ ਵਿੱਚ ਇੱਕ ਬਿਲਡਿੰਗ ਡਿੱਗ ਪਈ, ਜਿਹਦੇ ਵਿੱਚੋਂ ਪਤਾ ਲੱਗਿਆ ਜੀ ਕਿ 2 ਜਣਿਆਂ ਦੀ ਮੌਤ ਹੋਈ ਆ, ਬਹੁਤ ਸਾਰੇ ਲੋਕ ਥੱਲੇ ਮਲਬੇ 'ਚ ਵੀ ਫਸੇ ਆ। ਕੀ ਡਿਵੈਲਪਮੈਂਟ ਹੈ ਜੀ ਇਸ ਮਸਲੇ ਦੀ?
ਦੇਖੋ ਜੀ, ਇੱਕ ਤਾਂ ਗੱਲ ਇਹ ਹੈ ਕਿ ਇਹ ਜਿਹੜਾ ਆਪਰੇਸ਼ਨ ਸੀਗਾ, ਰੈਸਕਿਊ ਆਪਰੇਸ਼ਨ, ਉਹ ਸਮਾਪਤ ਹੋ ਗਿਆ ਸੀਗਾ। ਮੋਹਾਲੀ ਦੇ ਵਿੱਚ ਗੁਰਦੁਆਰਾ ਸੁਹਾਣਾ ਸਾਹਿਬ ਦੇ ਕੋਲ ਇੱਕ 4 ਮੰਜ਼ਲਾ ਇਮਾਰਤ, ਤੇ ਇਹ ਇਮਾਰਤ ਦੇ ਨਾਲ ਗੁਆਂਢ ਦੇ ਵਿੱਚ ਬੇਸਮੈਂਟ ਪੱਟੀ ਜਾ ਰਹੀ ਸੀ, ਬੇਸਮੈਂਟ ਬਣਾਈ ਜਾ ਰਹੀ ਸੀ। ਇੱਥੇ ਪਤਾ ਲੱਗਾ ਵੀ ਜਦੋਂ ਬੇਸਮੈਂਟ ਬਣਾਈ ਜਾ ਰਹੀ ਸੀ, ਮੂਰਖਤਾ ਉਹ ਆ ਜਿਹਨਾਂ ਨੇ ਪਰਮਿਸ਼ਨ ਦਿੱਤੀ, ਨਕਸ਼ਾ ਪਾਸ ਕਰਨ ਕੀਤਾ ਹੈਗਾ, ਜਿਹਨਾਂ ਨੇ ਬਣਾਉਣ ਦੀ ਇਜਾਜ਼ਤ ਦਿੱਤੀ। ਜਦੋਂ ਪਤਾ ਵੀ 4 ਮੰਜ਼ਲਾ ਇਮਾਰਤ ਦੀਆਂ ਜੜ੍ਹਾਂ ਖੋਖਲੀਆਂ ਕਰ ਦੂਗਾ ਜਿਹਨੇ ਬੇਸਮੈਂਟ ਬਣਾਉਣੀ ਆ, ਤੇ ਫਿਰ ਮੂਰਖ ਬਣਾਉਣ ਵਾਲਾ ਵੀ ਹੈ ਤੇ ਮੂਰਖ ਪਾਸ ਕਰਨ ਵਾਲੇ ਵੀ ਹੈ, ਤੇ ਦੋਵਾਂ ਨੂੰ ਹੀ ਮੈਂ ਤਾਂ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ। 2 ਬੰਦਿਆਂ ਦਾ ਕਤਲ ਕਰਵਾਇਆ ਤੁਸੀਂ ਇੱਕ ਤਰੀਕੇ ਦੇ ਨਾਲ, ਕਿਉਂਕਿ ਬਿਲਡਿੰਗ ਡਿੱਗ ਪਈ 4 ਮੰਜ਼ਲਾ, ਇਹਦੇ ਵਿੱਚ ਦ੍ਰਿਸ਼ਟੀ ਨਾਂ ਦੀ ਇੱਕ ਕੁੜੀ ਦੀ ਮੌਤ ਹੋਈ ਆ ਤੇ ਇੱਕ ਅਭਿਸ਼ੇਕ ਨਾਂ ਦੇ ਮੁੰਡੇ ਦੀ ਮੌਤ ਹੋਈ ਆ, ਕਈ ਲੋਕ ਜ਼ਖਮੀ ਹੋ ਗਏ ਆ। ਜਿਹੜੀ ਦ੍ਰਿਸ਼ਟੀ ਨਾਂ ਦੀ ਕੁੜੀ ਦੀ ਮੌਤ ਹੋਈ ਆ, ਇਹ ਹਿਮਾਚਲ ਪ੍ਰਦੇਸ਼ ਦੀ ਆ। ਇਹ ਚੰਡੀਗੜ੍ਹ ਦੇ ਵਿੱਚ ਪਿਛਲੇ 4-5 ਸਾਲ ਤੋਂ ਇੱਕ ਕੰਪਨੀ 'ਚ ਨੌਕਰੀ ਕਰਦੀ ਸੀਗੀ। ਇਹਦਾ ਮਾਰਚ ਮਹੀਨੇ ਦੇ ਵਿੱਚ, ਮਾਰਚ 2025 ਦੇ ਵਿੱਚ ਵਿਆਹ ਸੀਗਾ। ਸੋ ਇਹ ਇਸ ਤਰੀਕੇ ਦੀ ਗੱਲ ਬਣ ਗਈ ਆ। ਪਰ ਗੱਲ ਪਤਾ ਲੱਗਾ ਜੀ ਕਿ ਹੁਣ ਪੁਲਿਸ ਦੇ ਵੱਲੋਂ 3 ਬੰਦੇ ਗ੍ਰਿਫਤਾਰ ਕੀਤੇ ਗਏ ਆ। ਇੱਕ ਕਹਿੰਦੇ ਬਿਲਡਿੰਗ ਦਾ ਮਾਲਕ ਗ੍ਰਿਫਤਾਰ ਕੀਤਾ ਗਿਆ, ਇੱਕ ਠੇਕੇਦਾਰ ਗ੍ਰਿਫਤਾਰ ਕੀਤਾ ਗਿਆ, ਇੱਕ ਹੋਰ ਆ। ਕਿੰਨੀ ਕੁ ਸਜ਼ਾ ਹੋਣੀ ਉਹਨਾਂ ਨੂੰ? ਮਤਲਬ ਲਾਪਰਵਾਹੀ ਦੀ ਇੰਤਹਾ ਹੈ ਵੀ ਭਾਈ ਐਂ ਪਰਮਿਸ਼ਨ ਦੇ ਦਿੰਦੇ ਆ ਵੀ ਭਾਈ ਤੂੰ ਬੇਸਮੈਂਟ ਬਣਾ ਲਾ ਜੀ।
ਹੂੰ ਹੂੰ ਇਹ ਤਾਂ ਖੈਰ ਚਲੋ, ਇਹ ਤਾਂ ਹੁਣ ਇਹਨਾਂ ਦਾ ਸਿਸਟਮ ਹੈਗਾ ਜੀ, ਇਹਨੂੰ ਤਾਂ ਕੁਝ ਕੀਤਾ ਨਹੀਂ ਜਾ ਸਕਦਾ। ਤੇ ਇੱਕ ਟਹਿਣਾ ਜੀ ਖਬਰ ਆ ਰਹੀ ਹੈ ਕਿ ਅੱਲੂ ਅਰਜਨ ਦੇ ਮਾਮਲੇ ਦਾ ਦੱਸਿਓ ਸਾਨੂੰ ਵੀ, ਕਹਿੰਦੇ ਜੀ ਮ੍ਰਿਤਕ ਔਰਤ ਦਾ ਘਰ ਵਾਲਾ ਵੀ ਅੱਗੇ ਆ ਗਿਆ ਜੀ।
ਹਾਂ ਬਿਲਕੁਲ ਜੀ, ਦੇਖੋ ਪਹਿਲੀ ਗੱਲ ਤਾਂ ਜਿਹੜੇ ਸਾਡੇ ਪਰਿਵਾਰਕ ਮੈਂਬਰ ਨੇ ਉਹ ਅੱਲੂ ਅਰਜਨ ਬਾਰੇ ਜਾਣਦੇ ਆ ਵੀ ਇਹ ਦੱਖਣੀ ਭਾਰਤ ਦਾ ਸਭ ਤੋਂ ਸਫਲ ਅਦਾਕਾਰਾਂ ਦੇ ਵਿੱਚੋਂ ਇੱਕ ਆ ਅੱਜ ਦੀ ਤਰੀਕ 'ਚ, ਜਿਹਦੀ ਫਿਲਮ ਨੇ ਰਿਕਾਰਡ ਤੋੜ ਕਾਮਯਾਬੀ ਹਾਸਲ ਕੀਤੀ ਆ, ਜਿਹਦੀ ਪੁਸ਼ਪਾ 2 ਫਿਲਮ ਆਈ ਆ, ਜਿਹਦੇ ਵਿੱਚ ਮੁੱਖ ਹੀਰੋ ਆ। ਇਹਦੀ ਪੁਸ਼ਪਾ 1 ਨੇ ਵੀ ਤੇ ਪੁਸ਼ਪਾ 2 ਨੇ ਵੀ ਕਮਾਲ ਦੀ ਕਾਮਯਾਬੀ ਹਾਸਲ ਕੀਤੀ ਤੇ ਇਹਦੇ ਐਤਕੀ 2000 ਕਰੋੜ ਰੁਪਏ ਦੇ ਕਰੀਬ ਕਰੀਬ ਕਲੈਕਸ਼ਨ ਕੀਤੀ ਆ ਵਰਲਡ ਵਾਈਡ।
ਅੱਲੂ ਅਰਜੁਨ ਦੀ ਫਿਲਮ ਦੀ ਜਦੋਂ ਸਕਰੀਨਿੰਗ ਹੋਈ ਸੀ ਹੈਦਰਾਬਾਦ ਦੇ ਵਿੱਚ, ਤੇ ਇੱਕ ਸਿਨੇਮੇ ਦੇ ਵਿੱਚ ਇਹ ਪਹੁੰਚਿਆ ਸੀਗਾ ਤੇ ਉੱਥੇ ਇਹਨੂੰ ਦੇਖਣ ਵਾਸਤੇ ਭੀੜ ਦੇ ਵਿੱਚ ਭਗਦੜ ਮਚ ਗਈ। ਉਸ ਭਗਦੜ ਦੇ ਵਿੱਚ ਇੱਕ ਔਰਤ ਦੀ ਮੌਤ ਹੋ ਗਈ ਤੇ ਉਹਦਾ ਮੁੰਡਾ ਜਿਹੜਾ ਉਹ ਇਸ ਵੇਲੇ ਕੋਮਾ ਦੇ ਵਿੱਚ ਆ। ਜਦੋਂ ਹੁਣ ਉਸ ਔਰਤ ਦੀ ਮੌਤ ਹੋ ਗਈ ਤੇ ਫਿਰ ਇਹਨੇ ਅੱਲੂ ਅਰਜੁਨ ਨੇ ਉਹਦੇ ਪਰਿਵਾਰ ਨੂੰ 25 ਲੱਖ ਰੁਪਏ ਦੇਣ ਦਾ ਐਲਾਨ ਕੀਤਾ। ਚਲੋ ਇਹਦੇ ਉੱਤੇ ਪਰਚਾ ਵੀ ਦਰਜ ਹੋ ਗਿਆ, ਇਹਨੂੰ ਤੇਲੰਗਾਨਾ ਦੀ ਹਾਈ ਕੋਰਟ ਦੇ ਵੱਲੋਂ ਜ਼ਮਾਨਤ ਵੀ ਦੇ ਦਿੱਤੀ ਗਈ ਹੈ। ਪਰ ਪਤਾ ਲੱਗਾ ਜੀ ਕਿ ਇੱਕ ਉਸਮਾਨੀਆ ਯੂਨੀਵਰਸਿਟੀ ਦੇ ਕੁਝ ਵਿਦਿਆਰਥੀ ਸੰਘ ਦੇ ਮੈਂਬਰ ਆ, ਉਹਨਾਂ ਨੇ ਜਾ ਕੇ ਅੱਲੂ ਅਰਜੁਨ ਦੇ ਹੈਦਰਾਬਾਦ ਵਾਲੇ ਘਰ ਦੇ ਭੰਨਤੋੜ ਕੀਤੀ ਆ। ਕਹਿੰਦੇ ਵੀ ਕਰੋੜ ਰੁਪਈਆ ਦਿਓ ਤੁਸੀਂ, ਇੱਕ 25 ਲੱਖ ਰੁਪਈਆ ਕਿਉਂ ਦਿੱਤਾ? ਹਾਲਾਂਕਿ ਪਰਿਵਾਰ ਆ ਜਿਹੜਾ ਉਸ ਔਰਤ ਦਾ ਘਰ ਵਾਲਾ ਇਹ ਗੱਲ ਕਹਿੰਦਾ ਵੀ ਸਾਡੀ ਕਿਸਮਤ 'ਚ ਜੋ ਸੀ ਸਾਨੂੰ ਉਹ ਮਿਲ ਗਿਆ। ਅੱਲੂ ਅਰਜੁਨ ਨੇ ਕਿਹੜਾ ਕਿਹਾ ਸੀ ਵੀ ਤੁਸੀਂ ਆਓ ਉੱਥੇ ਆ ਕੇ ਮੇਰੀ ਫਿਲਮ ਦੀ ਸਕਰੀਨਿੰਗ ਵੇਖਣ ਆਓ ਜਾਂ ਮੈਨੂੰ ਦੇਖ ਕੇ ਭੱਜ ਪਓ। ਉਹ ਕਹਿੰਦੇ ਜੀ ਅਸੀਂ ਉਹਦੇ ਨਾਲ ਆ, ਉਹ ਸਾਡਾ ਹਾਲ ਚਾਲ ਪੁੱਛ ਰਿਹਾ। 25 ਲੱਖ ਰੁਪਈਆ ਉਹਨੇ ਦਿੱਤਾ ਤੇ 50 ਲੱਖ ਰੁਪਈਆ ਫਿਲਮ ਦੇ ਨਿਰਮਾਤਾ ਨੇ ਦਿੱਤਾ ਹੈਗਾ, ਕਿਉਂਕਿ ਕਮਾਈ ਇਹਨੇ ਚੰਗੀ ਕੀਤੀ ਆ। ਆਹ ਹੁਣ ਉੱਥੋਂ ਦਾ ਪਤਾ ਲੱਗਾ ਵੀ ਉਧਰ ਹੈਦਰਾਬਾਦ ਦਾ ਇੱਕ ਮੰਤਰੀ ਹੈਗਾ, ਉਹ ਕਹਿੰਦਾ ਜੀ 20 ਕਰੋੜ ਰੁਪਈਆ ਦੇਵੇ ਅੱਲੂ ਅਰਜੁਨ। ਮਤਲਬ ਇਹ ਆ ਵੀ ਬੰਦੇ ਦਾ ਨਾਂ ਵੱਡਾ ਹੋਵੇ ਤੇ ਖਬਰ ਵੱਡੀ ਬਣਦੀ ਹੋਵੇ ਤਾਂ ਕੋਈ ਵੀ ਕੁਝ ਵੀ ਕਹਿ ਦਿੰਦਾ ਜੀ।
ਤੇ ਪੰਜਾਬ ਦੇ ਵਿੱਚ ਜਿਹੜੇ ਪੰਜਵੀਂ ਤੇ ਅੱਠਵੀਂ ਦੇ ਵਿਦਿਆਰਥੀ ਆ, ਉਹਨਾਂ ਨੂੰ ਫੇਲ ਨਹੀਂ ਸੀ ਕੀਤਾ ਜਾਂਦਾ ਜੀ, ਕਹਿੰਦੇ ਉਸ ਪਾਲਿਸੀ 'ਚ ਹੁਣ ਤਬਦੀਲੀ ਹੋ ਗਈ ਹੈ।
ਬਿਲਕੁਲ ਜੀ ਬਿਲਕੁਲ। ਅਸਲ ਦੇ ਵਿੱਚ ਨਾ ਜਿਹੜੀ ਕੇਂਦਰੀ ਨੀਤੀ ਹੈ, ਸਿੱਖਿਆ ਨੀਤੀ, ਉਹਦੇ ਵਿੱਚ ਸੋਧ ਕਰ ਦਿੱਤੀ ਗਈ ਆ, ਜਿਹਨੂੰ ਆਪਾਂ ਕਹਿੰਦੇ ਰਾਈਟ ਟੂ ਐਜੂਕੇਸ਼ਨ ਐਕਟ ਆ ਨਾ, ਉਹਦੇ ਵਿੱਚ ਸੋਧ ਕਰ ਦਿੱਤੀ ਗਈ ਆ। ਪਹਿਲਾਂ ਇਹ ਸੀ ਕਿ ਪੰਜਵੀਂ ਤੇ ਅੱਠਵੀਂ ਦਾ ਨਿਆਣਾ ਭਾਵੇਂ ਐਲ ਦੀ ਥਾਂ ਊੜਾ ਕੁੱਕੜ ਦਾ ਜਾਣਦਾ ਹੋਵੇ, ਊੜੇ ਨੂੰ ਕੁਝ ਹੋਰ ਕਹਿੰਦਾ ਹੋਵੇ ਤੇ ਏ ਨੂੰ ਕੁਝ ਹੋਰ ਕਹਿੰਦਾ ਹੋਵੇ ਤੇ ਕੈ ਖੈ ਗੈ ਜਿਹਨੂੰ ਆਉਂਦੀ ਹੋਵੇ, ਉਹਨੂੰ ਵੀ ਉਹ ਪਾਸ ਕਰਕੇ ਪੰਜਵੀਂ ਤੋਂ ਛੇਵੀਂ ਚ ਕਰਦੇ ਸੀ, ਅੱਠਵੀਂ ਤੋਂ ਨੌਵੀਂ ਚ ਕਰਦੇ ਸੀ। ਪਰ ਜਿਹੜੀ ਨਵੀਂ ਸਿੱਖਿਆ ਨੀਤੀ ਆ ਬਣਾਈ ਇਹਨਾਂ ਨੇ, ਜਿਹਦੇ ਚ ਸੋਧ ਕੀਤੀ ਆ, ਉਹਦੇ ਮੁਤਾਬਕ ਪੰਜਵੀਂ ਤੇ ਅੱਠਵੀਂ ਦੇ ਹਰ ਬੱਚੇ ਨੂੰ ਪਾਸ ਕਰਕੇ ਅਗਲੀ ਜਮਾਤ ਦੇ ਵਿੱਚ ਕਰਨਾ ਜ਼ਰੂਰੀ ਨਹੀਂ ਆ। ਉਹਨਾਂ ਨੂੰ ਫੇਲ ਵੀ ਕੀਤਾ ਜਾ ਸਕਦਾ, ਉਹਨਾਂ ਨੂੰ ਰੋਕਿਆ ਜਾ ਸਕਦਾ। ਉਹਨਾਂ ਨੂੰ ਮੰਨ ਲਓ ਕਿ ਉਦਾਹਰਨ ਦੇ ਤੌਰ ਦੇ ਉੱਤੇ ਮੈਂ ਪੰਜਵੀਂ ਦੇ ਵਿੱਚ ਨਲਾਇਕ ਹੋਵਾਂ, ਅੱਠਵੀਂ 'ਚ ਨਲਾਇਕ ਹੋਵਾਂ, ਇਹ ਜ਼ਰੂਰੀ ਨਹੀਂ ਆ ਕਿ ਮੈਨੂੰ ਛੇਵੀਂ 'ਚ ਕਰਨਾ ਹੀ ਆ। ਸਾਰੀ ਜਮਾਤ ਮੰਨ ਲਓ ਹੋ ਗਈ, ਮੈਨੂੰ ਇਹ ਹੋਊਗਾ ਮੈਂ ਪੰਜਵੀਂ 'ਚ ਹੀ ਰਹੂੰਗਾ, ਮੇਰਾ 2 ਮਹੀਨੇ ਬਾਅਦ ਦੁਬਾਰਾ ਫਿਰ ਮੇਰੀ ਤਿਆਰੀ ਕਰਕੇ ਪੇਪਰ ਦਵਾਇਆ ਜਾਊਗਾ। ਬਟ ਜੇ ਮੈਂ ਫਿਰ ਵੀ ਨਹੀਂ ਚੱਲਦਾ ਅੱਗੇ ਤੇ ਫਿਰ ਮੈਨੂੰ ਫੇਲ ਕਰਕੇ ਪੰਜਵੀਂ ਦੇ ਵਿੱਚ ਹੀ ਰੱਖਿਆ ਜਾਊਗਾ। ਮਤਲਬ ਇਹ ਹੈ ਕਿ ਪੰਜਵੀਂ ਤੇ ਅੱਠਵੀਂ ਕਲਾਸ ਦੇ ਹਰ ਬੱਚੇ ਨੂੰ ਪਾਸ ਕਰਕੇ ਅਗਲੀ ਜਮਾਤ ਦੇ ਵਿੱਚ ਕਰਨਾ ਹੁਣ ਜ਼ਰੂਰੀ ਨਹੀਂ ਹੈ ਜੀ।
ਜੀ, ਤੇ ਭਾਰਤੀ ਫਿਲਮ ਡਾਇਰੈਕਟਰ 90 ਸਾਲਾ ਸ਼ਿਆਮ ਬੈਨੇਗਲ ਦਾ ਦੇਹਾਂਤ ਹੋ ਗਿਆ ਜੀ।
ਹਾਂ ਬਿਲਕੁਲ ਜੀ, ਸ਼ਿਆਮ ਬੈਨੇਗਲ ਸਾਹਿਬ ਬਹੁਤ ਮਹਾਨ, ਬੜੀ ਵੱਡੀ ਸ਼ਖਸੀਅਤ, ਜਿਨ੍ਹਾਂ ਦਾ ਬਹੁਤ ਵੱਡਾ ਨਾਂ ਹਿੰਦੀ ਸਿਨੇਮੇ ਦੇ ਵਿੱਚ, ਉਹ ਅੱਜ ਦੁਨੀਆ ਤੋਂ ਕੂਚ ਕਰ ਗਏ ਜੀ। ਲਗਭਗ 90 ਸਾਲ ਦੀ ਉਮਰ ਸੀ ਇਹਨਾਂ ਦੀ। ਇਹਨਾਂ ਨੇ 8 ਵਾਰ ਨੈਸ਼ਨਲ ਫਿਲਮ ਪੁਰਸਕਾਰ ਜਿੱਤਿਆ ਤੇ ਪਤਾ ਲੱਗਾ ਜੀ ਕਿ 14 ਦਸੰਬਰ 1934 ਨੂੰ ਇਹਨਾਂ ਦਾ ਜਨਮ ਹੋਇਆ ਤੇ ਅੱਜ ਜਾਣੀ ਕਿ 23 ਦਸੰਬਰ 2024 ਨੂੰ ਇਹਨਾਂ ਦੀ ਮੌਤ ਹੋ ਗਈ ਆ। 90 ਸਾਲ ਦੀ ਉਮਰ ਦੇ ਵਿੱਚ ਮੌਤ ਹੋਈ ਆ, ਮੁੰਬਈ ਦੇ ਵਿੱਚ ਮੌਤ ਹੋਈ ਆ। ਤੇ ਉਸ ਤੋਂ ਅਗਲੀ ਜਾਣਕਾਰੀ ਇਹ ਆ ਵੀ ਇਹਨਾਂ ਨੇ ਹਿੰਦੀ ਸਿਨੇਮੇ ਨੂੰ ਬਹੁਤ ਵੱਡੇ ਵੱਡੇ ਕਲਾਕਾਰ ਦਿੱਤੇ ਆ। ਨਸੀਰੂਦੀਨ ਸ਼ਾਹ, ਓਮਪੁਰੀ, ਸਮਿਤਾ ਪਾਟਲ, ਅਮਰੀਸ਼ ਪੁਰੀ, ਸਿਨੇਮੈਟੋਗ੍ਰਾਫਰ ਗੋਬਿੰਦ ਨਿਹਲਾਨੀ ਤੇ ਅਨੰਤ ਨਾਗ, ਸ਼ਬਾਨਾ ਆਜ਼ਮੀ। ਸੋ ਇਹ ਕਲਾਕਾਰ ਇਹਨਾਂ ਨੇ ਦਿੱਤੇ ਆ ਹਿੰਦੀ ਸਿਨੇਮੇ ਨੂੰ। ਸੋ ਇਹਨਾਂ ਦੀਆਂ ਕੁੱਲ 24 ਫਿਲਮਾਂ ਸੀ ਤੇ ਪਦਮ ਭੂਸ਼ਣ ਤੇ ਪਦਮ ਸ਼੍ਰੀ ਦੇ ਨਾਲ ਇਹ ਸਨਮਾਨਿਤ ਕੀਤੇ ਗਏ ਸੀ। ਸੋ ਬਹੁਤ ਵੱਡੇ ਮਹਾਨ ਵਿਅਕਤੀ ਸੀਗੇ ਜੀ।
ਤੇ ਮੌਸਮ ਦਾ ਕੀ ਹਾਲ ਹੈ ਜੀ?
ਮੌਸਮ ਪੰਜਾਬ ਦਾ ਠੀਕ ਹੈ ਜੀ। ਅੱਜ ਪੂਰੇ ਪੰਜਾਬ ਦੇ ਵਿੱਚ ਹੀ ਘੱਟ ਜਾਂ ਵੱਧ ਮੀਂਹ ਪੈ ਗਿਆ। ਜਲੰਧਰ ਦੇ ਵਿੱਚ ਕਿਣਮਣ ਕਿਣਮਣ ਹੋਈ ਆ, ਫਰੀਦਕੋਟ, ਮੁਕਤਸਰ ਸਾਹਿਬ ਦੇ ਵਿੱਚ ਚੰਗਾ ਮੀਂਹ ਪੈ ਗਿਆ, ਮੋਗੇ ਦੇ ਵਿੱਚ ਵੀ ਠੀਕ ਪੈ ਗਿਆ। ਯਾਨੀ ਕਿ ਕਈ ਥਾਵਾਂ ਤੇ ਬੱਦਲਵਾਈ ਹੋਣ ਕਰਕੇ ਤੇ ਕਿਣਮਣ ਜੀ ਹੋਈ ਆ, ਕਈ ਥਾਵਾਂ ਤੇ ਚੰਗਾ ਮੀਂਹ ਪੈ ਗਿਆ ਜੀ।
ਬਹੁਤ ਮਿਹਰਬਾਨੀ ਟਹਿਣਾ ਜੀ, ਖਬਰਾਂ ਦੀ ਸਾਂਝ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਬੜੀ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ ਜੀ।